ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਕਣਕ ਦੀਆਂ ਬੋਰੀਆਂ, ਜਿਹੜੀ ਦੋ ਹਜ਼ਾਰ ਚੌਵੀ ਦੀ ਹੁਣ ਕਣਕ ਦੀ ਖਰੀਦ ਹੋ ਰਹੀ ਹੈ, ਉਹ ਅ, ਕਣਕ ਦੀਆਂ ਬੋਰੀਆਂ ਦੇ ਵਿੱਚੋਂ ਇੱਕ ਵੀਡੀਓ ਦੇ ਵਿੱਚ ਪੱਥਰ ਨਿਕਲਦੇ ਨੇ। ਤੇ ਉਸ ਵੀਡੀਓ ਦੇ ਵਿੱਚ ਜਿਹੜੀ ਦੁਕਾਨ ਦਾ ਨਾਮ ਲਿਆ ਜਾਂਦਾ ਹੈ, ਉਹ ਮੈਣੀ ਘੱਗੇ ਵਾਲੇ, ਜਿਹੜੇ ਆਪਣੇ ਮੈਣੀ ਸਵੀਟਸ ਵਾਲੇ ਨੇ, ਮਹਿਕਮੇ ਵੱਲੋਂ ਉਹਨਾਂ ਦੇ ਜਿਹੜੇ ਆੜ੍ਹਤ ਦੇ ਲਾਇਸੈਂਸ ਨੂੰ ਕੈਂਸਲ ਕੀਤਾ ਗਿਆ ਪੰਦਰਾਂ ਦਿਨਾਂ ਵਾਸਤੇ।
ਬਿੱਟੂ ਮੈਣੀ, ਮੈਂ ਮੈਣੀ ਟਰੇਡਿੰਗ ਕੰਪਨੀ ਦਾ ਮਾਲਕ ਹਾਂ। ਚਾਰ ਸੌ ਪੱਚੀ ਕਣਕ ਦੀਆਂ ਬੋਰੀਆਂ ਇਹ ਟਰੱਕ ਤੋਂ ਲੋਡ ਹੋ ਕੇ ਸਵੇਰੇ ਅੱਠ ਵਜੇ ਗਈਆਂ ਘੱਗੇ ਮੰਡੀ ਚੋਂ।
ਘੱਗੇ ਮੰਡੀ ਚੋਂ।
ਤੇ ਤਕਰੀਬਨ ਦੋ ਢਾਈ ਵਜੇ ਮੈਨੂੰ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਤੇ- ਤੇਰੇ ਕਣਕ ਦੇ ਵਿੱਚ ਇੱਕ ਬੋਰੀ ਫਾਟ ਗਈ, ਉਹ ਤੋਂ ਵੀ ਪੱਥਰ ਨਿਕਲੇ ਨੇ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਜੀਪੀਐਸ ਪੰਜਾਬੀ ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਕਣਕ ਦੀਆਂ ਬੋਰੀਆਂ, ਜਿਹੜੀ ਦੋ ਹਜ਼ਾਰ ਚੌਵੀ ਦੀ ਹੁਣ ਕਣਕ ਦੀ ਖਰੀਦ ਹੋ ਰਹੀ ਹੈ, ਉਹ ਅ, ਕਣਕ ਦੀਆਂ ਬੋਰੀਆਂ ਦੇ ਵਿੱਚੋਂ ਇੱਕ ਵੀਡੀਓ ਦੇ ਵਿੱਚ ਪੱਥਰ ਨਿਕਲਦੇ ਨੇ, ਪੱਥਰ ਨਿਕਲਦੇ ਨੇ। ਤੇ ਉਸ ਵੀਡੀਓ ਦੇ ਵਿੱਚ ਜਿਹੜੀ ਦੁਕਾਨ ਦਾ ਨਾਮ ਲਿਆ ਜਾਂਦਾ ਹੈ, ਉਹ ਮੈਣੀ ਘੱਗੇ ਵਾਲੇ, ਜਿਹੜੇ ਆਪਣੇ ਮੈਣੀ ਸਵੀਟਸ ਵਾਲੇ ਨੇ, ਉਹਨਾਂ ਦੀ ਇੱਕ, ਅ, ਜਿਹੜੀ ਆੜ੍ਹਤ ਦੀ ਦੁਕਾਨ ਹੈ, ਉਹਦਾ ਨਾਮ ਲਿਆ ਜਾਂਦਾ ਵੀ ਉਹਨਾਂ ਦੀਆਂ ਕਣਕ ਦੀਆਂ ਬੋਰੀਆਂ ਦੇ ਵਿੱਚੋਂ ਜਿਹੜੀ ਉਹ ਪੱਥਰ ਨੇ ਉਹ ਨਿਕਲੇ ਨੇ।
ਪੱਥਰ ਆ ਬਈ ਇਹ ਤਾਂ ਤੁਹਾਡੀ ਤਾਂ ਇਹਦਾ ਪੱਕਾ ਕੇਸ ਆ।
ਵੱਡਾ ਕੇਸ
ਲਓ ਜੀ।
ਵਿੱਚੇ ਧਰ, ਉਹ ਵੀ ਲਿਆਓ ਕੱਢ ਕੇ।
ਉਹ ਉਹ ਵੀ ਖੋਲੋ ਜੀ, ਉਹ ਬੋਰੀ ਖੋਲੋ ਮੈਨੀ ਟਰੇਡਿੰਗ ਕੰਪਨੀ ਦੀ।
ਕੋਈ ਨਹੀਂ।
ਮੈਨੀ ਟਰੇਡਿੰਗ ਕੰਪਨੀ ਘੱਗਾ।
ਪੰਜਾਹ ਹਜ਼ਾਰ ਦੇ ਦਿੱਤੀ ਪਰ ਬੰਦਾ ਸੀ ਲੈ ਨਹੀਂ ਕਰਨਾ।
ਉਹ ਕਿੰਨੇ ਕੁ ਪੱਥਰ ਨਿਕਲੇ ਨੇ, ਕੀ ਗੱਲਬਾਤ ਹੈ, ਉਹ ਗੱਲਬਾਤ ਵੀ ਕਰਾਂਗੇ। ਪਰ ਜਿੰਨੀ ਕੁ ਜਾਣਕਾਰੀ ਮਿਲੀ ਆ ਵੀ ਮਹਿਕਮੇ ਵੱਲੋਂ ਉਹਨਾਂ ਦੇ ਜਿਹੜੇ ਆੜ੍ਹਤ ਦੇ ਲਾਇਸੈਂਸ ਨੂੰ ਕੈਂਸਲ ਕੀਤਾ ਗਿਆ ਪੰਦਰਾਂ ਦਿਨਾਂ ਵਾਸਤੇ ਤੇ ਹਜੇ ਪੜਤਾਲ ਜਿਹੜੀ ਉਹ ਜਾਰੀ ਹੈ। ਪਰ ਜਿਨ੍ਹਾਂ ਦੀ ਦੁਕਾਨ ਹੈ ਤੇ ਸਾਰੇ ਆੜ੍ਹਤੀ ਵੀਰ, ਜਿਹੜੀ ਮੰਡੀ ਦੇ ਸਾਰੇ ਆੜ੍ਹਤੀ ਵੀਰ ਇਕੱਠੇ ਅ, ਮੌਜੂਦ ਨੇ, ਉਹ ਸਾਰੀ ਗੱਲਬਾਤ ਕਰਾਂਗੇ ਵੀ ਕੀ ਗੱਲਬਾਤ ਸੀ ਤੇ ਉਹਦੇ ਨਾਲ ਕਿਸੇ ਨੇ ਸਰਕਾਰ ਨੂੰ ਚੂਨਾ ਲਾਇਆ, ਕਿਸੇ ਨੂੰ ਕਿਸਾਨ ਨੂੰ ਚੂਨਾ ਲੱਗਿਆ, ਕਿਹਦਾ ਫਾਇਦਾ ਹੈ, ਕਿਹਦਾ ਨੁਕਸਾਨ ਹੈ, ਕਿੰਨੀ ਕੁ ਉਹ ਅ, ਜਿਹੜੀ ਵਜਨ ਸੀਗਾ, ਕੀ ਉਹਨਾਂ ਉਹਨੇ ਵਜਨ ਨਾਲ ਅ, ਦੁਕਾਨ ਦਾ ਬਹੁਤ ਵੱਡਾ ਫਾਇਦਾ ਹੁੰਦਾ ਹੈ, ਨਹੀਂ ਹੁੰਦਾ, ਜਾਂ ਕੀ ਗੱਲਬਾਤ ਆ। ਅ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ।
ਨਾਮ ਬੋਲ ਦਿਓ ਵੀਰੇ।
ਬਿੱਟੂ ਮੈਣੀ, ਮੈਂ ਮੈਣੀ ਟਰੇਡਿੰਗ ਕੰਪਨੀ ਦਾ ਮਾਲਕ ਹਾਂ।
ਠੀਕ ਹੈ।
ਅੱਜ ਤੋਂ ਦੋ ਦਿਨ ਪਹਿਲਾਂ ਇੱਕ ਮੇਰੇ ਤੇ ਬਹੁਤ ਤਗੜਾ ਇਲਜ਼ਾਮ ਲੱਗਿਆ। ਮੇ ਚਾਰ ਸੌ ਪੱਚੀ ਕਣਕ ਦੀਆਂ ਬੋਰੀਆਂ ਇਹ ਟਰੱਕ ਤੋਂ ਲੋਡ ਹੋ ਕੇ ਸਵੇਰੇ ਅੱਠ ਵਜੇ ਗਈਆਂ ਘੱਗੇ ਮੰਡੀ ਚੋਂ।
ਘੱਗੇ ਮੰਡੀ ਚੋਂ।
ਤੇ ਤਕਰੀਬਨ ਦੋ ਢਾਈ ਵਜੇ ਮੈਨੂੰ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਤੇਰੇ ਕਣਕ ਦੇ ਵਿੱਚ ਇੱਕ ਬੋਰੀ ਫਾਟ ਗਈ, ਉਹ ਤੋਂ ਵੀ ਪੱਥਰ ਨਿਕਲੇ ਨੇ। ਮੈਂ ਸਾਰੇ ਤਾਂ ਹੋ ਨਹੀਂ ਸਕਦਾ। ਤੇ ਕਹਿੰਦਾ ਤੂੰ ਰਿਆ, ਅਸੀਂ ਮੈਂ ਤੇ ਪ੍ਰਧਾਨ ਜੀ ਅਸੀਂ ਮੌਕੇ ਤੇ ਉੱਥੇ ਪਹੁੰਚ ਗਏ। ਮੈਂ ਵੀ ਚਾਰ ਸੌ ਪੱਚੀ ਬੋਰੀਆਂ ਉਹਨਾਂ ਨੇ ਖਲਾਈਆਂ।
ਹੂੰ
ਜਦੋਂ ਖਲਾਉਣ ਦੇ ਬਾਅਦ ਚਾਰ ਸੌ ਪੱਚੀ ਬੋਰੀਆਂ ਤੋਂ ਪੰਜ ਬੋਰੀਆਂ ਚੋਂ ਪੱਥਰ ਨਿਕਲੇ, ਜਿਹਦਾ ਉਹਨਾਂ ਨੇ ਵਜ਼ਨ ਕੀਤਾ ਅੱਠ ਕਿਲੋ ਤਿੰਨ ਸੌ ਗ੍ਰਾਮ ਬਣਦਾ, ਇੱਕ ਸੌ ਅਠਾਨਵੇਂ ਰੁਪਏ ਦੀ ਕਣਕ ਬਣਦੀ ਹੈ। ਮੇਰੀ ਦੁਕਾਨ ਤੇ ਦੋ ਕਰੋੜ ਦਾ ਮਾਲ ਆਉਂਦਾ, ਮੈਂ ਇੱਕ ਸੌ ਅਠਾਨਵੇਂ ਰੁਪਏ ਚੋਰੀ ਕਰਾਂਗਾ?
ਨਹੀਂ ਨਹੀਂ, ਜਿਹੜੀ ਉਹ ਕਣਕ ਦੀਆਂ ਬੋਰੀਆਂ ਕਿੰਨੀਆਂ ਸੀ ਕੁੱਲ?
ਚਾਰ ਸੌ ਪੱਚੀ।
ਚਾਰ ਸੌ ਪੱਚੀ ਚ ਚਾਰ ਸੌ ਪੱਚੀ ਦੇ ਵਿੱਚੋਂ ਜਿਹੜੇ ਅ, ਕਿੰਨੀਆਂ ਬੋਰੀਆਂ ਦੇ ਵਿੱਚੋਂ ਵ- ਵ- ਵੱਟੇ ਨਿਕਲੇ?
ਪੰਜ ਬੋਰੀਆਂ ਚੋਂ।
ਪੰਜ ਬੋਰੀਆਂ ਚੋਂ ਜਿਹੜੇ ਵੱਟੇ ਨਿਕਲੇ ਉਹਨਾਂ ਦਾ ਵਜ਼ਨ ਕੁੱਲ ਕਿੰਨਾ ਸੀ?
ਹਾਂਜੀ, ਅੱਠ ਕਿਲੋ, ਸਾਢੇ ਅੱਠ ਕਿਲੋ ਤਕਰੀਬਨ।
ਦਸ ਕਿਲੋ ਲਾ ਲਓ, ਕੁੱਲ ਮਿਲਾ ਕੇ ਦੋ ਸੌ ਰੁਪਏ, ਢਾਈ ਸੌ ਰੁਪਏ ਦਾ ਜਿਹੜੀ ਕਣਕ ਬਣਦੀ ਹੈ, ਲਗਭਗ ਬਣਦੀ ਹੈ।
ਦਸ ਕਿਲੋ ਹਾਂਜੀ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਪਰ ਮੰਨਦੀ ਹੈ ਵੀ ਇੱਕ ਬੰਦਾ ਨਾਮ ਹੈ ਵੀ ਇੱਕ ਵਾਰੀ ਪਹਿਲਾਂ ਮੇਰੇ ਤੇ ਇਲਜ਼ਾਮ ਲੱਗਿਆ ਝੂਠਾ, ਉਹ ਮੇਰੀ ਪੰਜ ਸਾਹਿਬ ਨੂੰ ਖਰੀਦ ਸੀ ਮੇਰੀ, ਕਹਿੰਦੇ ਕਹਿੰਦੇ ਵੀ ਘਪਲਾ ਕਰਿਆ ਕਣਕ ਦਾ, ਉਹ ਵੀ ਝੂਠਾ ਇਲਜ਼ਾਮ ਮੇਰੇ ਤੇ ਪਾਇਆ ਗਿਆ। ਵੀ ਇਹ ਸਿਰਫ ਰਾਜਨੀਤੀ ਕੋਈ ਰੰਜਿਸ਼ ਹੁੰਦੀ ਹੈ, ਹਰ ਇੱਕ ਛੋਟੇ ਮੰਡੇ ਕਿਸੇ ਨਾਲ ਮਾੜੀ ਮੋਟੀ ਲਾਗ ਡਾਟ ਹੁੰਦੀ ਹੈ। ਇਸ ਇੱਕ ਮੇਰੇ ਨਾਲ ਇੱਕ ਧੱਕਾ ਹੋਇਆ ਹੈ। ਮੈਂ ਕਸਮ ਚੱਕਦਾ ਜੇ ਵੀ ਜੇ ਮੈਂ ਪੱਥਰ ਪਾਇਆ ਹੋਵੇ, ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਇਹ ਅਸੀਂ ਕੈਮਰੇ ਵੀ ਖੁਲਾ ਰਹੇ ਹਾਂ ਵੀ ਇਹ ਕਿਹੜੇ ਬੰਦੇ ਸ਼ਰਾਰਤ, ਜਿਹੜੇ ਬੰਦੇ ਨੇ ਸ਼ਰਾਰਤ ਕਰੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਨਹੀਂ, ਇਹ ਇਹ ਬਿੱਟੂ ਵੀਰੇ, ਜਤਿੰਦਰ ਵੀਰੇ, ਇਹ ਦੱਸੋ ਵੀ ਜਦੋਂ ਕਣਕ ਦੀਆਂ ਬੋਰੀਆਂ ਤੁਹਾਡੇ ਕੋਲ ਤੁਲ ਗਈਆਂ, ਕੀ ਉਹ ਰ- ਖੁੱਲੀਆਂ ਵੀ ਹੁੰਦੀਆਂ ਨੇ ਕੁਝ ਟਾਈਮ ਵਾਸਤੇ?
ਹਾਂਜੀ, ਸਾਰਾ ਅੱਧਾ ਦਿਨ ਖੁੱਲੇ ਰਹਿੰਦੀਆਂ ਨੇ, ਸਾਰਾ ਦਿਨ ਖੁੱਲੇ ਰਹਿੰਦੀਆਂ ਨੇ। ਹਾਂ, ਸ਼ਾਮ ਨੂੰ ਉਹਦੀ ਸਲਾਈ ਹੁੰਦੀ ਹੈ।
ਖੁੱਲੀਆਂ ਰਹਿੰਦੀਆਂ ਨੇ। ਵੀ ਤੁਹਾਡਾ ਸ਼ੱਕ ਹੈ ਵੀ ਕਿਸੇ ਨੇ ਕੋਈ ਵੱਟੇ ਪਾ ਗਿਆ ਜਾਂ ਕੋਈ ਜਿਹੜਾ ਰਾ- ਰਾਜਨੀਤਿਕ ਰ- ਰੰਜਿਸ਼ ਹੈ ਉਹ ਕੱਢੀ ਹੈ ਫਿਰ?
ਕਿ ਰੰਜਿਸ਼ ਕੱਢੀ ਹੈ, ਰੋਡ ਦੇ ਉੱਪਰ ਦੁਕਾਨ ਹੈ, ਸੜਕ ਚੱਲਦੀ ਹੈ, ਆਪਾਂ ਕਿਹਦਾ ਨਾਂ ਲਈਏ, ਕੀ ਪਤਾ ਕੋਈ ਸ਼ਰਾਰਤੀ ਅਕਸਰ ਪੰਜ ਛੇ ਕਿਲੋ ਕਣਕ ਕੱਢ ਕੇ ਪ- ਪੱਥਰ ਸੁੱਟ ਗਿਆ ਹੋਵੇ, ਵੀ ਤੋਲੇ ਨਾ ਹੋਵੇ, ਇੱਕ ਦੀ ਸ਼ਰਾਰਤ ਕੀਤੀ ਗਈ ਹੈ ਇਹ।
ਠੀਕ ਹੈ, ਵੀ ਜਾਂ ਤਾਂ ਤੁਹਾਡੇ ਜਿਹੜੀ ਇਮੇਜ ਹੈ ਉਹਨੂੰ ਠੇਸ ਪਹੁੰਚਾਉਣ ਲਈ ਜਾਂ ਕੋਈ ਆਪਦਾ ਕੋਈ ਸੌ ਦੋ ਸੌ ਰੁਪਏ ਦਾ ਫਾਇਦਾ ਕਰਨ ਲਈ ਕੋਈ ਅਮਲੀ ਬੰਦਾ ਕੋਈ ਹੋ ਸਕਦਾ।
ਮੇਨ ਰੋਡ ਤੇ ਚੱਲਦਾ ਹੈ, ਪਿਛਲੇ ਸਾਲ ਵੀ ਸਾਡੇ ਸਾਇੰਸੀ ਫੜ ਕੇ ਚੋਰੀ ਕਰਦੇ ਹੋ ਰਹੇ।
ਠੀਕ ਹੈ।
ਹਾਂ, ਸਾਨੂੰ ਇਹ ਕਿਸੇ ਨੇ ਸ਼ਰਾਰਤ ਕਰੀ ਹੈ ਕਿਸੇ ਨੇ।
ਦੋਸਤੋ, ਇੱਥੇ ਗੱਲ ਇਹ ਆ ਵੀ ਟਰੇਡਿੰਗ ਕੰਪਨੀ ਆ ਬਾਈ ਦੀ, ਮੈਨੀ ਟਰੇਡਿੰਗ ਕੰਪਨੀ ਆ, ਬਾਕੀ ਵੀ ਇਲਾਕੇ ਦੇ ਵਿੱਚ ਨਾਮ ਹੈ, ਸਾਰੇ ਜਾਣਦੇ ਨੇ, ਜਿਹੜੇ ਵੀਡੀਓ ਦੇਖ ਰਹੇ ਹੋਣਗੇ ਸਾਰੇ ਜਾਣਦੇ ਹੋਣਗੇ। ਪਰ ਜਿਹੜੀ ਇਹਨਾਂ ਮੁਤਾਬਕ ਜਿਹੜਾ ਪੱਥਰ ਨਿਕਲਿਆ ਉਹ ਅੱਠ ਦਸ ਕਿਲੋ ਨਿਕਲਿਆ, ਦਸ ਪੰਦਰਾਂ ਵੀਹ ਕਿਲੋ ਲਾ ਲਓ, ਕਿੰਨੇ ਦਾ ਪੰਜ ਚਾਰ ਸੌ ਰੁਪਏ ਦੀ, ਪੰਜ ਚਾਰ ਸੌ ਰੁਪਏ ਦਾ ਕਿੰਨਾ ਕੁ ਹੈ, ਕੋਈ ਕੋਈ ਮਾਇਨੇ ਨਹੀਂ ਰੱਖਦਾ ਹੈਗਾ। ਜੇ ਉਹ ਸਾਰੀਆਂ ਬੋਰੀਆਂ ਦੇ ਵਿੱਚੋਂ ਬਿੱਟੂ ਵੀਰੇ ਨਿਕਲਦਾ ਫਿਰ ਤਾਂ ਮੰਨ ਲੈਂਦੇ ਵੀ ਪੰਜ ਪੰਜ ਕਿਲੋ ਜੇ ਭਾਈ ਨਿਕਲਦਾ ਤੇ ਪ- ਚਾਰ ਸੌ ਪੱਚੀ ਪੰਜਾਹ ਬੋਰੀਆਂ ਦੇ ਵਿੱਚੋਂ ਬਹੁਤ ਵੱਡੀ ਅ, ਜਿਹੜੀ ਅ, ਬਣ ਜਾਂਦਾ।
ਚਾਰ ਸੌ ਪੱਚੀ ਬੋਰੀਆਂ ਖਲਾਈਆਂ ਅਸੀਂ, ਉਹਦੀ ਦੁਕਾ- ਮੈਂ ਦੁਕਾਨ ਤੇ ਕੈਮਰੇ ਵੀ ਲਵਾਤੇ ਸੀ ਡਰਦੇ ਮਾਰੇ, ਉਹ ਚੋਂ ਸਿਰਫ ਪੰਜ ਬੋਰੀਆਂ 'ਚ ਪੱਥਰ ਨਿਕਲਿਆ।
ਠੀਕ ਹੈ।
ਹਾਂਜੀ ਹਾਂ, ਇਹ ਪੱਲੇਦਾਰ ਨੇ ਵੀ ਕਿਹਾ ਵੀ ਪੰਜ ਬੋਰੀਆਂ 'ਚ ਨਿਕਲਿਆ ਉੱਥੇ।
ਠੀਕ ਹੈ।
ਹਾਂਜੀ।
ਤੇ ਸਾਡੇ ਨਾਲ ਮੰਡੀ ਦੇ ਜਿਹੜੇ ਪ੍ਰਧਾਨ ਨੇ ਨਹਾਰ ਸਿੰਘ ਜੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣਾ। ਪਿਛਲੇ ਲੰਮੇ ਸਮੇਂ ਤੋਂ ਮੰਡੀ ਦੇ ਪ੍ਰਧਾਨ ਨੇ ਤੇ ਸਾਰੇ ਆੜਤੀ ਵੀਰ ਉਹਨਾਂ ਨਾਲ ਮਿਲ ਕੇ ਚੱਲਦੇ ਨੇ, ਸਹਿਮਤੀ ਨਾਲ ਪ੍ਰਧਾਨ ਬਣਦੇ ਨੇ, ਤੇ ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਗੱਲ ਵਾਪਰੀ ਹੈ? ਪਹਿਲਾਂ ਮੰਡੀ 'ਚ ਕੋਈ ਐਵੇਂ ਦੀ ਘਟਨਾ ਵਾਪਰੀ ਹੈ ਜਾਂ ਇਹ ਕੀ ਗੱਲਬਾਤ ਹੈ? ਇਹਦੇ ਨਾਲ ਕ- ਅਹ ਕਈ ਲੋਕ ਵ- ਸਵਾਲ ਚੱਕਦੇ ਨੇ ਵੀ ਕਿਸਾਨ ਨੂੰ ਕ- ਕੁੰਡੀ ਲਾਉਂਦੇ ਨੇ, ਉਹ ਕਿਸਾਨ ਨੂੰ ਗੱਲਬਾਤ ਹੈ ਜਾਂ ਸਰਕਾਰ ਨੂੰ ਗੱਲਬਾਤ ਹੈ? ਅੱਠ ਕਿਲੋ ਜੇ ਵਜ਼ਨ ਨਿਕਲਦਾ ਹੈ, ਕੀ ਕਹਾਣੀ ਹੈ ਇਹ?
ਪਹਿਲੀ ਗੱਲ ਤਾਂ ਇਹ ਹੈ ਬਾਜਵਾ ਸਾਹਿਬ ਵੀ ਸਾਡੀ ਛੋਟੀ ਜੀ ਮੰਡੀ ਹੈ, ਕੋਈ ਪੰਜਾਹ ਬਵੰਜਾ ਆੜਤੀ ਨੇ ਇਹਦੇ 'ਚ।
ਹੂੰ ਹੂੰ
ਸਾਡੀ ਮੰਡੀ 'ਚ ਕਦੇ ਇਸ ਤਰ੍ਹਾਂ ਦੀ ਪਹਿਲਾਂ ਵੀ ਕਦੇ ਗੱਲ ਨਹੀਂ ਹੋਈ, ਜਿੱਦਾਂ ਦਾ ਬੜਾ ਸਾਫ਼ ਸੁਥਰਾ ਕੰਮ ਚੱਲਦਾ ਰਿਹਾ।
ਹੂੰ।
ਖਾਸ ਕਰ ਜਿਹੜੀ ਜਿਸ ਦੁਕਾਨ ਦੀ ਮੈਨੀ ਟਰੇਡਿੰਗ ਦੀ ਗੱਲ ਕਰਦੇ ਆ, ਇਹ ਬਿਲਕੁਲ ਬੇਦਾਗ ਬੰਦਾ, ਅੱਜ ਦੀ ਨਹੀਂ, ਇਹਨੂੰ ਕਿੰਨਿਆਂ ਸਾਲਾਂ ਤੋਂ ਮਤਲਬ ਦੁਕਾਨ ਕਰ ਰਿਹਾ, ਅਜੇ ਤੱਕ ਕੋਈ ਇਹਦੀ ਸ਼ਿਕਾਇਤ ਨਹੀਂ ਆਈ।
ਹੂੰ ਮੰਡੀ ਦੇ ਵਿੱਚ ਵੀ ਹੋਈ ਆ।
ਪਰ ਜੇ ਆਪਾਂ ਦੇਖਿਆ ਜਾਵੇ ਵੀ ਚਾਰ ਸੌ ਪੱਚੀ ਗੱਟੇ, ਚਾਰ ਸੌ ਪੱਚੀ ਗੱਟੇ ਬਹੁਤ ਮਾਇਨਾ ਰੱਖਦੇ ਆ, ਵੀ ਉਹਨੂੰ ਸਿਰਫ ਪੰਜ ਗੱਟਿਆਂ 'ਚ ਹੀ ਇਹ ਪਾਊਗਾ ਤੇ ਉਹਦਾ weight ਕਿੰਨਾ ਹੋਇਆ?
ਹੂੰ ਹਾਂ ਬਿਲਕੁਲ,
ਅੱਠ ਕਿਲੋ ਤਿੰਨ ਸੌ ਗ੍ਰਾਮ। ਕਿੰਨੇ ਦੀ ਕਣਕ ਬਣੀ? ਜੇ ਕੋਈ ਇਸ ਤਰ੍ਹਾਂ ਦੇ ਘਪਲੇਬਾਜ਼ੀ ਕਰੂਗਾ, ਕੋਈ ਚੱਜ ਨਾਲ ਕਰੂਗਾ ਜਿਹਦੇ 'ਚ ਦੋ ਪੈਸੇ ਆਮਦਨ ਹੋਵੇ, ਨਾ ਕਿ ਬੇਇੱਜ਼ਤੀ ਕਰਾਉਣ ਵਾਸਤੇ।
ਦੋ ਸੌ ਰੁਪਏ ਦੀ। ਹਾਂ ਬਿਲਕੁਲ ਬਿਲਕੁਲ ਬਿਲਕੁਲ
ਇਹ ਜਿਹੜਾ ਹੋਇਆ ਇਹ ਸਾਜ਼ਿਸ਼ ਦੇ ਤਹਿਤ ਹੋਇਆ।
ਠੀਕ ਹੈ,
ਕੋਈ ਇਹਨਾਂ ਦੀ ਰੰਜਿਸ਼ ਹੋਣੀ ਕਿਸੇ ਬੰਦੇ ਨਾਲ ਜਾਂ ਕਿਸੇ ਨੇ ਕਿਹੜੇ ਤਰੀਕੇ ਨਾਲ ਕਰਾਇਆ, ਉਹ ਪਰਮਾਤਮਾ ਨੂੰ ਪਤਾ।
ਠੀਕ ਹੈ। ਜਿਹੜੀ ਜਿਹੜੀ ਵੀਡੀਓ ਵੀ ਬਣੀ ਆ।
ਬਾਕੀ ਜਿਹੜੀ ਇੱਥੋਂ ਸੜਕ ਲੰਘਦੀ ਹੈ ਬੂਟਾ ਸਿੰਘ ਵਾਲੇ ਨੂੰ ਜਾਂਦੀ ਹੈ, ਉਸ ਮੇਨ ਰੋਡ ਦੇ ਉੱਤੇ ਇਹਦਾ ਫਾੜਾ ਵੀ ਉੱਥੋਂ ਸੜਕ ਦੇ ਉੱਪਰ ਪੱਥਰ ਪਏ ਨੇ।
ਹਾਂਜੀ ਜੀ, ਠੀਕ ਹੈ,
ਹੋ ਸਕਦਾ ਕਿਸੇ ਨੇ ਮੌਕੇ ਤੇ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਜਾਂ ਕੋਈ ਆਪਦੀ ਕਿੱਟ ਕੱਢਣ ਵਾਸਤੇ ਕੋਈ ਇਹ ਕੰਮ ਕੀਤਾ ਹੋਊਗਾ, ਨਹੀਂ ਤਾਂ ਚਾਰ ਸੌ ਪੱਚੀ ਗੱਟਿਆਂ 'ਚ ਕੀ ਪੰਜ ਗੱਟਿਆਂ 'ਚ ਹੀ ਪੱਥਰ ਆਉਣਗੇ, ਇਹ ਤਾਂ ਵੱਧ 'ਚ ਵੀ ਆ ਸਕਦੇ ਸੀਗੇ।
ਬਿਲਕੁਲ ਬਿਲਕੁਲ। ਇੱਥੇ ਮੇਰਾ ਸ- ਸਵਾਲ ਇੱਕ ਪ੍ਰਧਾਨ ਜੀ ਹੋਰ ਆ, ਤੁਸੀਂ ਸਾਰੇ ਆੜਤੀ ਵੀਰ ਖੜੇ ਹੋ ਹਨਾ, ਵੀ ਜੇ ਕਿਸੇ ਦੀ ਆੜ੍ਹਤ ਦੀ ਦੁਕਾਨ ਦੇ ਉੱਤੇ ਜਾਂ ਕਿਸੇ ਦੀ ਮੰਨ ਲਓ ਇਦਾਂ ਘਟਨਾ ਕੋਈ ਵਾਪਰਦੀ ਹੈ, ਉਹਦਾ ਹਜੇ ਤੱਕ ਕੋਈ ਦੋਸ਼ੀ ਤਾਂ ਪਾਇਆ ਨਹੀਂ ਗਿਆ ਵੀ ਕਰਿਆ ਨਹੀਂ ਕਰਿਆ, ਪੜਤਾਲ ਦਾ ਵਿਸ਼ਾ ਹੈ।
ਹਾਂਜੀ
ਪਰ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਨਾਲ ਕਿਸੇ ਵੀ ਤੁਹਾਡੀ ਦੁਕਾਨ ਹੋ ਸਕਦੀ ਹੈ, ਦੀਪੀ ਬਾਈ ਦੀ ਦੁਕਾਨ ਹੋ ਸਕਦੀ ਹੈ, ਕਿਸੇ ਦੀ ਵੀ ਮੰਨ ਲਓ ਕੁਲਵਾਣੂ ਵੀਰ ਇਹਨਾਂ ਦੀ ਹੋ ਸਕਦੀ ਹੈ।
ਹਾਂਜੀ
ਜਦੋਂ ਇੱਕ ਵਾਰੀ ਵੀਡੀਓ ਪੈ ਗਈ ਤਾਂ ਇਲਾਕੇ ਦੇ ਵਿੱਚ ਇਹ ਹੋ ਜਾਂਦਾ ਵੀ ਫਲਾਣੀ ਫਰਮ ਨੇ ਮਤਲਬ ਘਪਲਾ ਕਰ ਲਿਆ ਹਨਾ।
ਹਾਂਜੀ ਹਾਂਜੀ
ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਕੀ ਦੇਖਦੇ ਹੋ ਵੀ ਉਹ ਨਹੀਂ ਸੀ ਹੋਣੀ ਚਾਹੀਦੀ? ਇਦਾਂ ਜਿਹੜੀ ਗੱਲ ਕਾਰਵਾਈ ਮਹਿਕਮਾ ਕਰੇ ਉਹ ਠੀਕ ਹੈ, ਜੋ ਕਾਰਵਾਈ ਬਣਦੀ ਆ, ਪਰ ਇਦਾਂ ਕਿਸੇ ਦੀ ਇਮੇਜ ਨੂੰ ਇਦਾਂ ਠੇਸ ਪਹੁੰਚਾਉਣਾ ਕੀ ਕੋਈ ਮੰਨਦੇ ਹੋ ਸੀ ਗੱਲ?
ਹਾਂਜੀ ਹਾਂਜੀ। ਦੇਖੋ ਜੀ, ਇਹ ਸਰਾਸਰ ਧੱਕਾ ਹੋਇਆ। ਸਿਰਫ ਇਹੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਇਹੀ ਇਮੇਜ ਖਰਾਬ ਕਰਨ ਵਾਸਤੇ ਇਹ ਸਾਰਾ ਕੁਝ ਸਾਜ਼ਿਸ਼ ਹੋਈ ਹੈ।
ਹੂੰ
ਅਦਰਵਾਈਜ਼ ਕੋਈ ਇਸ ਤਰ੍ਹਾਂ ਦਾ ਬੰਦਾ ਨਹੀਂ ਵੀ ਜਿਹੜਾ ਐਡੀ ਵੱਡੀ ਦੁਕਾਨ 'ਚੋਂ ਇੰਨੇ ਵੱਡੇ ਮਾਲ 'ਚੋਂ ਕੋਈ ਪੰਜ ਗੱਟ ਉਹਨਾਂ 'ਚ ਪਾਊਗਾ।
ਹੂੰ
ਫਿਰ ਜੇ ਕੋਈ ਪਾਊਗਾ ਤਾਂ ਕੋਈ ਕਿਸੇ ਨਾ ਕਿਸੇ ਦਾ ਕੋਈ ਪਤਾ ਲੱਗ ਸਕਦਾ, ਜੇ ਇਹ ਇਹਦੀ ਪੜਤਾਲ ਤੇ ਪਤਾ ਲੱਗਣਾ। ਪਰ ਇਹਨਾਂ ਦਾ ਖੁਦ ਦਾ ਕੰਮ ਨਹੀਂ ਅਸੀਂ ਮੰਨ ਸਕਦੇ। ਮੰਡੀ ਵਾਲੇ ਸਾਰੀ ਆੜ੍ਹਤੀਏ ਖੜੇ ਆ ਵੀ ਅਸੀਂ ਇਹ ਚੀਜ਼ ਨਹੀਂ ਮੰਨ ਸਕਦੇ ਵੀ ਮੈਣੀ ਇਹ ਕੰਮ ਕਰ ਸਕਦਾ।
ਕਰ ਸਕਦੇ ਬਿਲਕੁਲ।
ਇਹਦੇ ਸਿਰਫ ਇਹਦੀ ਜਿਹੜੀ ਇੱਜ਼ਤ ਹੈ ਜਾਂ ਇਹਦੀ ਕੋਈ ਉਹਦੇ ਵਾਸਤੇ ਇੱਜ਼ਤ ਖਰਾਬ ਕਰਨ ਵਾਸਤੇ ਇਹ ਸਾਰਾ ਕੁਝ ਲਫਾਂਗ ਰਚਿਆ ਗਿਆ।
ਇਮੇਜ ਆ,
ਇਹ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਹੋਇਆ ਕੀ ਨਾ ਹੋਇਆ।
ਹਾਂ, ਦੋਸ਼ੀ ਕੌਣ ਹੈ ਨਹੀਂ ਕੌਣ ਹੈ, ਹਾਂ ਫਿਲਹਾਲ
ਵੈਸੇ ਇਹ ਹੋਣਾ ਚਾਹੀਦਾ ਨਹੀਂ ਸੀਗਾ ਜਿਹੜਾ ਕਿਸੇ ਨੇ ਕੀਤਾ, ਇਹ ਘਿਨਾਉਣਾ ਕਾਰਜ ਕੀਤਾ ਜੀ ਕਿਸੇ।
ਕਾਰਜ ਕੀਤਾ। ਹਾਂ, ਇਹਦੇ ਦੋਸਤੋ ਮੈਂ ਇਹ ਗੱਲ ਦੱਸਦਾ ਵੀ ਦੇਖੋ, ਕਿਸੇ ਦੇ ਜੇ ਕੋਈ ਘਟਨਾ ਵਾਪਰੀ ਹੈ, ਉਹਦੀ ਕਿਸੇ ਨੇ ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ ਗਈ, ਉਹ ਪੜਤਾਲ ਦਾ ਵਿਸ਼ਾ ਹੈ, ਠੀਕ ਹੈ।
ਹਾਂਜੀ।
ਜੇ ਇਹਨਾਂ ਨੇ ਪਾਇਆ, ਉਹ ਪਾਇਆ ਜਾਂਦਾ, ਦੋਸ਼ੀ ਪਾਏ ਜਾਂਦੇ ਨੇ, ਤਾਂ ਉਹਦੀ ਜੋ ਕਾਨੂੰਨੀ ਕਾਰਵਾਈ ਹੈ, ਪ੍ਰਕਿਰਿਆ ਜੋ ਮਹਿਕਮਾ ਕਰੂਗਾ ਤਾਂ ਕਰੂਗਾ ਹੀ ਕਰੂਗਾ ਹਨਾ। ਹਜੇ ਵੀ ਕੀਤੀ ਹੈ ਤਾਂ ਅੱਗੇ ਜੋ ਜੋ ਵੀ ਹੋ ਸਕਦਾ। ਪਰ ਵੀਡੀਓ ਬਣਾ ਕੇ ਵਾਇਰਲ ਕਰਨੀ ਉਹ ਕਿੰਨੀ ਕੁ ਜਾਇਜ਼ ਆ ਕਿੰਨੀ ਕੁ ਨਹੀਂ, ਕੋਰਟ ਵੱਲੋਂ ਵੀ ਇਹ ਚੀਜ਼ ਦਾ ਮੰਨ ਲਓ ਇਦਾਂ ਦੇ ਫੈਸਲੇ ਆਏ ਨੇ ਵੀ ਪਰ ਜੇ ਕਿਸੇ ਨੇ ਕੋਈ ਵੀ ਜੁਰਮ ਕੀਤਾ ਪਰ ਉਹਨੂੰ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਵੀਡੀਓ ਨਾਲ ਵਾਇਰਲ ਕਰਕੇ ਬਦਨਾਮ ਕਰਨਾ, ਉਹ ਵੀ ਜਿਹੜਾ ਉਹ ਸਹੀ ਗੱਲ ਬਾਤ ਨਹੀਂ ਹੈਗੀ। ਸਾਡੇ ਨਾਲ ਹੋਰ ਵੀ ਆੜਤੀ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਦੀਪੀ ਵੀਰ ਸਾਡੇ ਮੰਨ ਲਓ ਵੀ ਇਹ ਵੀ ਪ੍ਰਧਾਨ ਰਹੇ ਨੇ ਤੇ ਮੌਜੂਦਾ ਮੰਡੀ ਦੇ ਪ੍ਰਧਾਨ ਨੇ, ਮੰਡੀ ਦੇ ਮੌਜੂਦਾ ਪ੍ਰਧਾਨ ਨੇ ਤੇ ਪਹਿਲਾਂ ਸ਼ੈਲਰ ਸ਼ੈਲਰ ਦੇ ਵੀ ਮੰਨ ਲਓ ਪ੍ਰਧਾਨ ਰਹਿੰਦੇ ਨੇ, ਬਾਕੀ ਉੱਦਾਂ ਵੀ ਆਗੂ ਨੇ ਮੰਡੀ ਦੇ। ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਦੀਪੀ ਵੀਰੇ, ਕਿਵੇਂ ਦੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ, ਮੰਨ ਲਓ ਕਿੰਨਾ ਕੁ ਤੁਸੀਂ ਜਾਇਜ਼ ਮੰਨਦੇ ਹੋ? ਤੁਹਾਡੇ ਨਾਲ ਇਹ ਕੰਮ ਕਰਦੇ ਨੇ ਹੋਰ ਆੜ੍ਹਤੀ ਵੀਰ ਵੀ ਤੁਹਾਡੀ ਮੰਡੀ ਦੇ ਵਿੱਚ, ਹੁਣ ਤੁਹਾਨੂੰ ਵੀ ਸਹਿਮਤੀ ਨਾਲ ਪ੍ਰਧਾਨ ਬਣਾਇਆ, ਪਹਿਲਾਂ ਨਾਹਰ ਜੀ ਮਤਲਬ ਪ੍ਰਧਾਨ ਰਹੇ ਨੇ। ਇਦਾਂ ਦੀ ਪਹਿਲਾਂ ਮੰਡੀ ਦੇ ਵਿੱਚ ਕੋਈ ਐਵੇਂ ਦੀਆਂ ਚੀਜ਼ ਚੀਜ਼ਾਂ ਖੜੀਆਂ ਹੁੰਦੀਆਂ ਨੇ ਪਹਿਲਾਂ ਵੀ? ਕੋਈ ਕੋਈ ਹੈ ਗੱਲਬਾਤ ਕਿ
ਪਹਿਲਾਂ ਕਦੇ ਵੀ ਨਹੀਂ ਕੋਈ ਇਹੋ ਜਿਹੀ ਘਟਨਾ ਹੋਈ।
ਠੀਕ ਹੈ।
ਇਹ ਤਾਂ ਕਿਸੇ ਨੇ ਜਾਣ ਕੇ ਕੋਈ ਗੜਬੜ ਕੀਤੀ ਹੈ, ਇਹਦੇ ਨਾਲ ਕੋਈ ਦੁਸ਼ਮਣੀ, ਨਿੱਜੀ ਦੁਸ਼ਮਣੀ ਹੋਣੀ।
ਠੀਕ ਹੈ।
ਤੇ ਜਾਂ ਕੋਈ ਲੇਬਰ ਵਾਲਿਆਂ ਨੂੰ ਗੱਠ ਕੇ ਕੁਛ ਕੀਤਾ ਹੈ, ਕੋਈ ਤਾਂ ਕੁਛ ਕੀਤੀ ਹੈ ਕਿਸੇ ਨੇ।
ਠੀਕ ਹੈ, ਹਾਂ, ਇਹ ਵੀ ਹੋ ਸਕਦਾ ਵੀ ਕਿਸੇ ਨੇ ਵਿੱਚੋਂ ਕੁਛ ਸ਼ਰਾਰਤ ਕਰਨਾ ਹੋਵੇ, ਦੋ ਪੈਸੇ ਦੇ ਕੇ ਮੰਨ ਲਓ ਚੀਜ਼ ਕਰ ਲਈ ਹੋਵੇ।
ਪਰ ਇਹਦੇ ਨਾਲ ਵੀ ਪੰਜ ਦਸ ਕਿਲੋ ਵੀਹ ਕਿਲੋ ਨਾਲ ਵੀ ਤਾਂ ਕੋਈ ਇਹਦੇ ਨਾਲ ਕੋਈ ਵਜਨ ਤਾਂ ਪੂਰਾ ਹੁੰਦਾ ਨਹੀਂ ਦੀ ਗੱਡੀ ਦਾ।
ਹਾਂ, ਇਹਦੇ ਨਾਲ ਇਹ ਲੱਗਦਾ ਪ੍ਰਧਾਨ ਜੀ ਵੀ ਜਿਵੇਂ ਪੰਜ ਦਸ ਕਿਲੋ ਵਾਲੇ ਕਰਕੇ ਵੀ ਇੱਕ ਬਦਨਾਮੀ ਕਰਨ ਵਾਲੀ ਗੱਲ ਕ- ਕਰੀ ਆ ਹਨਾ। ਜੇ ਮੰਨ ਲਓ ਵੀ ਕੁਆਂਟਲ ਦੋ ਕੁਆਂਟਲ ਵਾਲਾ ਮਾਲ ਹੁੰਦਾ ਤਾਂ ਕਹਿੰਦੇ ਵੀ ਚੱਲ ਪੰਜ ਚਾਰ ਹਜ਼ਾਰ ਬਣਦਾ, ਕੁਆਂਟਲ ਨਾਲ ਵੀ ਐਡੀ ਫਰਮ ਨੂੰ ਕਿੱਡੀ ਕੁ ਗੱਲਬਾਤ ਹੋ ਜਾਂਦੀ ਹੈ।
ਕੋਈ ਬੰਦਾ ਗੱਠ ਕੇ ਕਿਸੇ ਨੇ ਕੋਈ ਗੜਬੜ ਕੀਤੀ ਹੈ।
ਹਾਂ।
ਪਰ ਅਗਲਾ ਸਹੁੰ ਖਾਂਦਾ ਹੁਣ ਇਹ ਸੱਚੀ ਹੈ।
ਹਾਂ।
ਵੀ ਜਾਂ ਫਿਰ ਵੀਹ ਤੀਹ ਕਿਲੋ ਨਾਲ ਨਾ ਤਾਂ ਵਜਨ ਪੂਰਾ ਹੁੰਦਾ, ਨਾ ਉਹਦੇ ਨਾਲ ਕੋਈ ਘਪਲਾ ਹੁੰਦਾ ਐਡਾ।
ਹਾਂ।
ਇਹਦੇ ਨਾਲ ਬਸ ਇਹ ਸਾਡੀ ਮੰਡੀ ਦੀ ਵੀ ਜਿਹੜੀ ਇਮੇਜ ਖਰਾਬ ਹੋਈ ਹੈ ਸਾਡੀ।
ਮੰਡੀ ਦੀ ਇਮੇਜ ਖਰਾਬ ਹੋਈ ਆ। ਹਾਂ, ਪ੍ਰਧਾਨ ਜੀ ਕੀ ਕਹਿੰਦੇ?
ਜਿਹੜੀ ਇਹ ਗੱਲ ਇੰਨੀ ਜਲਦੀ ਹਾਈਲਾਈਟ ਹੋਈ ਹੈ, ਦਵਾ ਦਵ ਇਹਦੀ ਵੀਡੀਓ ਬਣ ਗਈਆਂ, ਦਵਾ ਦਵ ਫੇਸਬੁੱਕਾਂ ਤੇ ਪਾਤੀ, ਖਬਰਾਂ ਲਵਾਤੀਆਂ, ਇਸ ਤੋਂ ਸਾਰੀ ਸਾਫ਼ ਜ਼ਾਹਰ ਹੁੰਦਾ ਵੀ ਇਹ ਸਾਰੀ ਘੜੀ ਮਿੱਥੀ ਸਾਜ਼ਿਸ਼ ਸੀ। ਨਹੀਂ ਇਸ ਤਰ੍ਹਾਂ ਦੀ ਛੋਟੀ ਮੋਟੀ ਗੱਲ ਤਾਂ ਵੈਸੇ ਮੰਡੀ 'ਚ ਵੀ ਨਹੀਂ ਪਤਾ ਲੱਗਦਾ ਹੈਗਾ, ਸਾਨੂੰ ਵੀ ਬਾਅਦ 'ਚ ਪਤਾ ਲੱਗਦਾ ਜਦੋਂ ਇਹ ਵੀਡੀਓ ਵਗੈਰਾ ਪੈ ਗਈਆਂ, ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਪਹਿਲਾਂ ਤਾਂ ਮੰਡੀ 'ਚ ਪਤਾ ਲੱਗਣਾ ਚਾਹੀਦਾ ਜੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ, ਪਰ ਇਹਨੂੰ ਜਾਣ ਬੁੱਝ ਕੇ ਪਤਾ ਲੱਗਦਾ ਵੀ ਸ਼ਰਾਰਤਬਾਜ਼ੀ, ਇਹਨੂੰ ਇੱਕਦਮ ਹੀ ਉਛਾਲਿਆ ਗਿਆ ਤਾਂ ਕਿ ਵੀ ਇਹਦੀ ਬਦਨਾਮੀ ਵੱਧ ਤੋਂ ਵੱਧ ਜਲਦੀ ਹੋ ਜੇ, ਵੀ ਇਹਨੂੰ ਸਿਰਫ ਬਦਨਾਮੀ ਕਰਨ ਦਾ ਕਾਰਨ ਸੀ।
ਬਦਨਾਮੀ ਕਰਦੇ।
ਕੋਈ ਇੰਨਾ ਇਹ ਕੋਈ ਏਡਾ ਸਵਾਰਥੀ ਨਹੀਂ ਸੀਗਾ ਬੰਦਾ ਵੀ ਅੱਠ ਦਸ ਕਿਲੋ ਪਿੱਛੇ ਕਰੂਗਾ, ਨਾ ਹੀ ਇਸ ਫਰਮ ਦਾ ਕੋਈ ਅੱਗੇ ਕੋਈ ਇਸ ਤਰ੍ਹਾਂ ਦਾ ਘਟਾਲਾ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ ਹੋਈ ਹੋਵੇ ਤਾਂ ਵੀ ਹੈ। ਇਹ ਗੱਲ ਨਹੀਂ, ਇਹ ਤਾਂ ਸਾਰਾ ਸਾਜ਼ਿਸ਼ ਤਹਿਤ ਹੋਇਆ ਜਿਹੜਾ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ ਬਹੁਤ ਵਧੀਆ ਮੰਡੀ ਹੈ ਜੀ।
ਬਿਲਕੁਲ।
ਇਲਾਕੇ ਅਸ਼ੋਕ ਕੁਮਾਰ ਆੜਤੀ ਘੱਗੇ ਤੋਂ ਜੀ।
ਨਾਮ ਬੋਲਦੇ ਜੀ। ਜੀ।
ਸੋ ਕਈ ਸਾਲ ਤੋਂ ਤੋਂ ਪੁਰਾਣੀ ਮੰਡੀ ਹੈ ਘੱਗੇ ਦੀ ਸਾਡੀ ਆ, ਬਹੁਤ ਸਫਾਈ ਹੁੰਦੀ ਹੈ, ਪੱਖੇ ਲੱਗਦੇ ਨੇ, ਧਿਆਨ 'ਚ ਰੱਖ ਜਾਂਦਾ ਸੀ। ਇਸ ਕਰਕੇ ਜਿਹੜਾ ਇਹ ਸਾਜ਼ਿਸ਼ ਕਰੀ ਗਈ ਹੈ, ਸਾਜ਼ਿਸ਼ ਹਾਂ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਪਿੱਛੇ ਵੀ ਇਦਾਂ ਦੀ ਗੱਲਬਾਤ, ਕੋਈ ਦਸ ਬਾਰਾਂ ਕਿੱਲੇ ਪਿੱਛੇ ਕਿਉਂ ਐਵੇਂ ਦਾ ਕੁਝ
ਇਹ ਪੋਲੀਟੀਕਲ ਦਾ ਕੋਈ ਗੱਲਬਾਤ ਹੋ ਸਕਦੀ ਜਿਹਦੀ ਹਾਈਲਾਈਟ ਹੋ ਸਕਦੀ ਹੈ, ਕੋਈ ਐਡੀ ਗੱਲਬਾਤ ਹੈ ਨਹੀਂ।
ਹਾਂ, ਰੰਜਿਸ਼ ਹੋ ਸਕਦੀ ਆ। ਸਾਡੇ ਨਾਲ ਬਾਈ ਅੰਬਾ ਕਹਿੰਦੇ ਨੇ ਬਾਈ ਮੌਜੂਦ ਆ, ਗੱਲਬਾਤ ਕਰ ਲੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਦੇਖਦੇ ਹੋ ਵੀਰੇ ਜਿਹੜੀ ਇਹ ਘਟਨਾ ਮੰਨ ਲਓ ਵਾਪਰੀ ਹੈ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ।
ਹਾਂ।
ਇਹ ਸਾਡਾ ਬਿੱਟੂ ਵੀਰ ਹੈ ਸਾਡਾ, ਕਦੇ ਇਹਨੇ ਇਹ ਕੰਮ ਤਾਂ ਕਰਨਾ ਕੀ ਹੈ, ਖਰਚ ਕਰ ਦਿੰਦਾ ਪੰਜ ਦਸ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਖਰਚ ਕਰ ਦਿੰਦਾ, ਇਹੀ ਗੱਲ ਕੋਈ ਗੱਲ ਨਹੀਂ ਹੈਗੀ ਬਿਲਕੁਲ ਵੀ।
ਸਮਾਜ ਦੇ ਵਿੱਚ ਹੋਰ ਕੰਮ,
ਹਾਂ, ਸਮਾਜ ਦੇ ਵਿੱਚ ਹੋਰ ਕੰਮ ਕਰਦਾ। ਇਹ ਸਾਰਾ ਕਿਸੇ ਨੇ ਚੱਕਰ ਵੀ ਕਰਕੇ ਬੁਣਿਆ ਸਾਰਾ, ਇਹ ਸਾਰੀ ਗੱਲਬਾਤ ਕਰਕੇ ਕਿਸੇ ਨੇ ਕੱਟੇ ਲਵਾਏ ਨੇ, ਕਰੇ ਸਭ ਕੁਝ ਕੰਮ ਕਰਿਆ ਇਹ।
ਹਾਂ,
ਪੰਜ ਦਸ ਹਜ਼ਾਰ ਰੁਪਏ ਤਾਂ ਊਂ ਖਰਚ ਕਰ ਦਿੰਦੇ ਯਾਰ ਤੁਹਾਡੇ ਸਾਹਮਣੇ ਬਾਜਵਾ ਸਾਹਿਬ, ਸਿੱਧੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹਾਂ, ਕੋਈ ਵੱਡੀ ਗੱਲਬਾਤ
ਕਿੱਡੀ ਗੱਲ ਹੈ ਇਹ। ਇਹ ਜਾਣਬੁੱਝ ਕੇ ਸਾਰਾ ਚੱਕਰ ਵੀ ਰਚਿਆ ਗਿਆ ਇਹ। ਇਹ ਸਾਡੀ ਮੰਡੀ ਨੂੰ ਬਦਨਾਮ ਕਰਨ ਵਾਸਤੇ, ਸਾਡੀ ਘੱਗੇ ਮੰਡੀ ਨੂੰ ਬਦਨਾਮ ਕਰਨ ਵਾਸਤੇ, ਸਾਨੂੰ ਆੜ੍ਹਤੀਆਂ ਨੂੰ ਬਦਨਾਮ ਕਰਨ ਵਾਸਤੇ ਰਚਿਆ ਗਿਆ ਇਹ।
ਬਿਲਕੁਲ। ਹਾਂ,
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਸੱਚਾਈ ਜਾਣੀ ਜਾਵੇ ਇਹਦੀ।
ਸੱਚਾਈ ਸਾਹਮਣੇ ਆਉਣੀ ਚਾਹੀਦੀ।
ਦੇਖੋ, ਜਦੋਂ ਬਿੱਟੂ ਐ ਕਹਿ ਰਿਹਾ ਵੀ ਮੈਂ
ਨੇਮ ਚੱਕਦਾ
ਨੇਮ ਚੱਕਦਾ, ਸਾਰੀ ਗੱਲ ਗੁਰੂ ਗ੍ਰੰਥ ਸਾਹਿਬ ਤੋਂ ਨੇਮ ਚੱਕਦਾ, ਜੇ ਮੈਂ ਕੋਈ ਕੰਮ ਕਰਿਆ ਹੋਵੇ, ਫਿਰ ਇਹਦੀ ਸਾਰੀ ਗੱਲ ਦੀ ਸੱਚਾਈ ਜਾਣੀ ਜਾਵੇ, ਸੱਚਾਈ ਜਾਣੀ ਜਾਵੇ, ਸਾਰੀ ਗੱਲ ਸਾਹਮਣੇ ਆਉਣੀ ਚਾਹੀਦੀ ਹੈ, ਜਦੋਂ ਅਗਲਾ ਨੇਮ ਚੱਕ ਰਿਹਾ ਜੀ, ਇਹ ਤੇ ਗੱਲ ਮੇਰੀ ਗੱਲ ਸੁਣ ਲਓ, ਵੀਹ ਤੀਹ ਕਿਲੋ ਕਿੱਥੋਂ ਕਰੂਗਾ?
ਹਾਂ, ਹਾਂ, ਸਾਹਮਣੇ ਆਉਣੀ ਚਾਹੀਦੀ, ਸਾਹਮਣੇ ਆਉਣੀ ਚਾਹੀਦੀ ਹੈ। ਹਾਂ ਹਾਂ, ਹਾਂ, ਦਸ ਅੱਠ ਕਿਲੋ ਪਤਾ ਨਹੀਂ ਕਿ ਅੱਠ ਕਿਲੋ
ਅੱਠ ਕਿਲੋ ਪਿੱਛੇ ਕਰੂਗਾ, ਦਸ ਕਿਲੋ ਪਿੱਛੇ ਕਰੂਗਾ ਇਹ, ਦਸ ਵੀਹ ਕਿਲੋ ਦਾ ਪਿੱਛੇ ਦਾ ਇਹਨੂੰ ਚੱਕਣ ਦਾ ਕੰਮ ਵੀ ਲੈ ਜਾਓ ਚੱਕ ਕੇ,
ਵੀ ਲੈ ਜਾਓ ਚੱਕ।
ਇਹ ਸਮਾਜ ਸੇਵੀ ਲੋਕ ਨੇ ਜੀ, ਇਹਨਾਂ ਦਾ ਇਸ ਤਰ੍ਹਾਂ ਵੀਹ ਪੰਜਾਹ ਹਜ਼ਾਰ ਖਰਚਣਾ ਇਹਨਾਂ ਸੋਸ਼ਲ ਕੰਮਾਂ ਤੇ ਆਮ ਜੀ ਗੱਲ ਹੈ।
ਆਮ ਜੀ ਗੱਲ।
ਇਸ ਤਰ੍ਹਾਂ ਦਾ ਜਿਹੜਾ ਸਮਾਜ ਸੇਵੀ ਅਨਸਰ ਹੋਵੇ, ਉਹ ਕਿਤੇ ਇਹਨਾਂ ਥੋੜ੍ਹੇ ਬਹੁਤੇ ਸੌ ਦੋ ਸੌ ਗੱਲਾਂ ਪਿੱਛੇ ਕਰੂਗਾ? ਇਹਨਾਂ ਨੂੰ ਕੋਈ ਪੰਜਾਹ ਹਜ਼ਾਰ ਦਾ ਲਾਵੇ, ਕੋਈ ਦਸ ਵੀਹ ਹਜ਼ਾਰ ਦਾ ਲਾਵੇ, ਜਿੱਥੇ ਕਹਿਣ ਉੱਥੇ ਸੇਵਾ ਕਰਨ ਨੂੰ ਤਿਆਰ ਹੁੰਦੇ ਆ। ਸਮਾਜ ਸੇਵੀ ਇਨਸਾਨ ਨੇ, ਉਹ ਉਹਨਾਂ ਬੰਦਿਆਂ ਨੂੰ ਜਾਣਬੁੱਝ ਕੇ ਇਹਦਾ ਅਕਸ ਖਰਾਬ ਕਰਨ ਵਾਸਤੇ ਹੀ ਸਾਰਾ ਕੁਝ ਇਹ ਹੋਇਆ ਘਟਾਲਾ, ਹੋਰ ਕੁਝ ਨਹੀਂ ਸੀਗਾ। ਸਾਫ ਸੁਥਰੀ ਮੰਡੀ ਹੈ, ਪੱਕੀ ਮੰਡੀ ਹੈ, ਲਾਈਟਾਂ ਦਾ ਪ੍ਰਬੰਧ, ਸਾਰਾ ਪ੍ਰਬੰਧ, ਤੇ ਸਾਰੇ ਆੜ੍ਹਤੀ ਬਕਾਇਦਾ ਪੱਖਾ ਲਾ ਕੇ ਪੂਰਾ ਵੇਟ ਕਰਕੇ ਤਾਂ ਮਾਲ ਲੱਦਿਆ ਜਾਂਦਾ। ਕਦੀ ਕੋਈ ਸ਼ਿਕਾਇਤ ਨਹੀਂ ਆਈ। ਸਿਰਫ ਇਹ ਜਦੋਂ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ, ਸਿਰਫ ਇਸੇ ਨਾਲ ਹੀ ਹੋਣਾ ਸੀਗਾ। ਇਹ ਜਾਣਬੁੱਝ ਕੇ ਸਾਰਾ ਕੁਝ।
ਪਹਿਲੀ ਵਾਰੀ ਮੰਡੀ 'ਚ ਇਦਾਂ ਦੀ।
ਹਾਂਜੀ, ਕੋਲ ਰੋਡ ਵਗਦੀ ਹੈ ਆਪਣਾ, ਜਿਹੜੀ ਪੱਕੀ ਰੋਡ ਹੈ, ਉਹਦੇ ਉੱਪਰੋਂ ਪੱਥਰ ਚੱਕ ਕੇ ਕਿਸੇ ਨੇ ਹੋ ਸਕਦਾ ਲੇਬਰ ਨਾਲ ਗੰਢ ਤਰੁੱਪ ਕਰ ਲਈ ਹੋਵੇ, ਹੋ ਸਕਦਾ ਕੀ ਹੋਇਆ ਹੋਵੇ, ਹੋਇਆ ਸਾਰਾ ਸਾਜ਼ਿਸ਼ ਦੇ ਤਹਿਤ ਹੈ ਜੀ।
ਤੇ ਇੱਕ
ਸਾਡੀ ਤਾਂ ਇਹ ਮੰਗ ਹੈ ਵੀ ਇਹਨੂੰ ਸਹੀ ਤਰੀਕੇ ਨਾਲ ਉਹ ਕਰਿਆ ਜਾਵੇ, ਕਿਸੇ ਦੀ ਬਦਨਾਮੀ ਕਰਨ ਦੀ ਬਜਾਏ। ਜਿਹੜਾ ਇੱਕ ਬੰਦਾ ਸਹੁੰਆਂ ਚੱਕਦਾ ਸਾਰਾ ਕੁਝ ਆਪਣਾ ਸਮਾਜ ਸੇਵੀ ਹੋ ਕੇ, ਉਹ ਬੰਦਾ ਇਸ ਤਰ੍ਹਾਂ ਕੰਮ ਕਿਉਂ ਕਰੂਗਾ? ਅਸੀਂ ਤਾਂ ਇਹਨੂੰ ਇਨਸਾਫ ਮਿਲਣਾ ਚਾਹੀਦਾ, ਮਤਲਬ ਇਹ ਨਾ ਹੋਵੇ ਵੀ ਇਹਦੇ ਨਾਲ ਧੱਕਾ ਹੋਵੇ,
ਧੱਕਾ ਹੋ ਜੇ। ਹਾਂ, ਮੇਨ ਇਹ ਗੱਲ ਹੈ ਵੀ ਚਲੋ ਠੀਕ ਹੈ ਸਹੁੰ ਵੀ ਚੱਕਦੇ ਨੇ, ਪਰ ਮੇਨ ਤਾਂ ਗੱਲ ਹੈ ਵੀ ਅੱਠ ਦਸ ਕਿਲੋ ਪਿੱਛੇ ਕੋਈ ਐਵੇਂ ਦੀ ਗੱਲ ਸਾਹਮਣੇ ਨਹੀਂ ਲੱਗਦੀ ਹੈਗੀ। ਹਾਂਜੀ ਹਾਂ। ਬਿੱਟੂ ਵੀਰੇ, ਲਾਸਟ ਦੇ ਵਿੱਚ ਤੁਸੀਂ ਕੀ ਮੰਗ ਕਰੋਗੇ? ਤੇ ਇੱਕ ਮੈਨੂੰ ਥੋੜੀ ਜਿਹੀ ਹੋਰ ਗੱਲ ਦੱਸਿਓ ਵੀ ਜਦੋਂ ਗੱਲ ਮੈਨੂੰ ਵੀਡੀਓ ਹੋ ਰਹੀ ਆ, ਉਹ ਥਰੜੀ ਬੋਰੀ ਕੱਢੋ ਜਾਂ ਕਿਵੇਂ, ਜਿਵੇਂ ਕਿਸੇ ਨੇ ਦੱਸਿਆ ਹੋਵੇ ਵੀ ਉਹ ਬੋਰੀ ਆ ਇਦਾਂ ਕਰਕੇ, ਕੋਈ ਵੀ ਹੋ ਸਕਦੀ ਹੈ ਗੱਲਬਾਤ।
ਉੱਥੇ ਕਿਤੋਂ ਗੱਲ ਹੋਈ ਨਾ, ਲੇਬਰ ਵਾਲੇ ਕਹਿੰਦੇ ਉਹ ਪੰਜ ਬੋਰੀਆਂ ਪਈਆਂ ਨੇ, ਉਹਨਾਂ ਮੂੰਹ 'ਚ ਗੱਲ ਨਿਕਲੀ। ਇਹ ਇਹ ਗੱਲ ਜ਼ਹਿਰ ਨਹੀਂ ਪਤਾ ਸੀ ਉਹਨਾਂ ਨੂੰ ਪੰਜ ਬੋਰੀਆਂ ਪਈਆਂ ਨੇ। ਇਹ ਫਿਰ ਮੈਂ ਉੱਥੇ ਕਿਹਾ ਇੰਸਪੈਕਟਰ ਸਾਹਿਬ ਨੂੰ, ਇੰਸਪੈਕਟਰ ਸਾਹਿਬ ਨੂੰ ਵੀ ਇਹ ਸਾਰੀਆਂ ਬੋਰੀਆਂ ਖਿਲਾਓ।
ਪੰਜ ਬੋਰੀਆਂ ਪਈਆਂ ਨੇ, ਹਾਂ, ਕੋਈ ਨਾ।
ਵਿਚਾਰੇ ਨੇ ਪੂਰੀ ਸਾਡੀ ਹੈਲਪ ਕਰੀ, ਉਹਨੇ ਸਾਰੀਆਂ ਬੋਰੀਆਂ ਖਿਲਾਈਆਂ, ਸਿਰਫ ਪੰਜ ਬੋਰੀਆਂ 'ਚ ਪੱਥਰ ਨਿਕਲਿਆ। ਇਹਨਾਂ ਨੇ ਪ੍ਰਸ਼ਾਸਨ ਨੇ, ਉਹਨੇ ਇੰਸਪੈਕਟਰ ਨੇ ਪੂਰਾ ਸਾਥ ਦਿੱਤਾ, ਉਹਨੇ ਸਾਰੀਆਂ ਬੋਰੀਆਂ ਖਿਲਾ ਕੇ ਚੈੱਕ ਕਰਾਈਆਂ।
ਚੈੱਕ ਕਰਾਈਆਂ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਕਹਿੰਦਾ ਵੀ ਇਨਸਾਫ ਮਿਲੇ ਜੀ, ਵੀ ਕਿਸੇ ਨੂੰ ਬਦਨਾਮ ਕਰਨ, ਜੇ ਹੁਣ ਕਈ ਪੱਤਰਕਾਰ ਮੈਨੂੰ ਫੋਨ ਆਇਆ ਕੁਛ ਮੰਗ ਕਰ ਰਿਹਾ, ਇਹ ਗਲਤ ਗੱਲਾਂ ਨੇ ਇਹ ਵੀ ਇਹਦੀ ਪਹਿਲਾਂ ਬਰੀਕੀ ਨਾਲ ਜਾਂਚ ਕਰਕੇ ਫੇਰ ਕਰੋ, ਐ ਜਾ ਕੇ ਵੀਡੀਓ ਵਾਇਰਲ ਕਰ ਦੋ ਅਗਲੇ ਦੀ ਬਿਨਾਂ ਮਤਲਬ ਬਦਨਾਮੀ।
ਹੂੰ ਹੂੰ
ਮੈਂ ਸੂ ਸੁਸਾਈਡ ਕਰਨ ਤੱਕ ਤਿਆਰ ਹੋ ਗਿਆ ਸੀ ਇਹ ਗੱਲ ਤੋਂ, ਮੇਰਾ ਪਰਸੋਂ ਮਨ ਚ ਆ ਗਿਆ ਸੀ ਗੱਲ ਵੀ ਭੈਣ ਇੰਨੀ ਬਦਨਾਮੀ ਕਰੀ ਮੇਰੀ ਬੰਦੇ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਇੱਥੇ ਵੀਰੇ ਦੋਸਤੋ ਮੈਂ ਇਹ ਗੱਲ ਜ਼ਰੂਰ ਕਹੂੰਗਾ, ਮੈਂ ਵੀ ਇੱਕ ਪੱਤਰਕਾਰ ਹਾਂ, ਪਰ ਚਲੋ ਹੁਣ ਬਹੁਤ ਸਾਰੇ ਸ਼ਾਇਦ ਮੇਰੇ ਤੇ ਵੀ ਸਵਾਲ ਖੜੇ ਕਰਨਗੇ, ਕਰਦੇ ਹੋ, ਜਨਤਾ ਹਰ ਇੱਕ ਤਰ੍ਹਾਂ ਦੀ ਹੋ ਸਕਦੀ ਹੈ, ਪਰ ਜਦੋਂ ਐਵੇਂ ਦੇ ਮਾਮਲੇ ਹੁੰਦੇ ਨੇ ਸਾਡੇ ਬਹੁਤ ਸਾਰੇ ਪੱਤਰਕਾਰ ਮੈਂ ਫਿਰ ਫੋਨ ਕਰਕੇ ਮਤਲਬ ਕਿਹੜੇ ਢੰਗ ਨਾਲ ਗੱਲਬਾਤ ਕਰਦੇ ਨੇ, ਉਹ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਹੁਣ ਪੜਤਾਲ ਦਾ ਵਿਸ਼ਾ ਕੀ ਸੱਚ ਆਉਂਦਾ ਕੀ ਝੂਠ ਆਉਂਦਾ, ਅਗਲੀ ਜਾਣਕਾਰੀ ਜੋ ਵੀ ਮਿਲਦੀ ਹੈ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ, ਜੋ ਵੀ ਕਾਰਵਾਈ ਹੁੰਦੀ ਹੈ। ਤੁਸੀਂ ਦੇਖ ਰਹੇ ਸੀ ਜੀਪੀਐਸ ਪੰਜਾਬੀ, ਮੈਂ ਵਿਕਰਮ ਸਿੰਘ ਬਾਜਵਾ, ਘੱਗਾ ਮੰਡੀ। ਧੰਨਵਾਦ।